ਜਿਨ੍ਹਾਂ ਨੂੰ ਸਿੱਖ ਅਮਰੀਕਨ ਬਾਰੇ ਨਹੀਂ ਪਤਾ, ਉਸ ਦੇ ਬਾਰੇ ਕੁਝ ਦੱਸ ਦਿਓ ਕਿ ਇਹ ਫਿਲਮ ਕਿਸ ਬਾਰੇ ਹੈਗੀ ਹੈ ਤੇ ਤੁਸੀਂ ਇਹ ਕਿਉਂ ਇਹ ਮੂਵੀ ਬਣਾਈ।
ਸੋ ਅਮਰੀਕਨ ਸਿੱਖ ਜਿਹੜੀ ਪਿਕਚਰ ਹੈਗੀ, ਛੋਟੀ ਜਿਹੀ, ਇਹਨੂੰ ਸ਼ਾਰਟ ਫਿਲਮ ਕਹਿੰਦੇ ਨੇ, ਦਸ ਕੁ ਮਿੰਟ ਦੀ ਹੈਗੀ, ਦਸ ਤੋਂ ਥੋੜ੍ਹੇ ਮਿੰਟ ਥੋੜ੍ਹੀ ਜਿਹੀ ਹੈਗੀ ਹੈ। ਸੋ ਸ਼ਾਰਟ ਫਿਲਮ ਕੈਟਾਗਰੀ 'ਚ ਮੰਨੀ ਜਾਂਦੀ ਹੈ। ਸ਼ਾਰਟ ਫਿਲਮਸ ਦੇ ਵਿੱਚ ਫਿਰ ਲਾਈਵ ਐਕਸ਼ਨ ਹੁੰਦੀਆਂ ਨੇ, ਇਹ ਐਨੀਮੇਸ਼ਨ ਹੈਗੀ ਹੈ। ਇਹ ਪਿਕਚਰ ਐਕਚੁਅਲੀ ਦੋ ਜਣਿਆਂ ਦੀ ਬਣਾਈ ਗਈ ਹੈ। ਇੱਕ ਤਾਂ ਮੈਂ ਹੈਗਾ, ਇੱਕ ਰਾਇਨ ਵੈਸਟਰਾ ਹੈਗਾ, ਮੇਰਾ ਇੱਕ ਕੋ ਕ੍ਰੀਏਟਰ ਹੈਗਾ, ਹੁਣ ਮੇਰਾ ਯਾਰ ਵੀ ਹੈਗਾ ਉਹ। ਉਹਨੂੰ ਮੈਂ ਦਸ ਕੁ ਸਾਲ ਪਹਿਲਾਂ ਮਿਲਿਆ ਸੀ। ਉਹ ਇੱਕ ਬੜੇ ਅਮਰੀਕਾ ਦੇ one of the top film schools ਵਿੱਚੋਂ ਗ੍ਰੈਜੂਏਟ ਕਰ ਰਿਹਾ ਸੀ, ਸਦਰਨ ਕੈਲੀਫੋਰਨੀਆ ਦੇ ਵਿੱਚ, ਚੈਪਮੈਨ ਯੂਨੀਵਰਸਿਟੀ। ਉਹਨਾਂ ਦਾ ਚੈਪਮੈਨ ਯੂਨੀਵਰਸਿਟੀ ਦਾ ਫਿਲਮ ਸਕੂਲ ਦਾ ਇੱਕ ਪਾਰਟਨਰਸ਼ਿਪ ਹੈਗੀ ਹੈ ਸਿੱਖ ਲੈਂਸ ਫੈਸਟੀਵਲ ਦੇ ਨਾਲ। ਸਿੱਖ ਲੈਂਸ ਫੈਸਟੀਵਲ ਇਸ ਵੇਲੇ ਦੁਨੀਆ ਦਾ ਇੱਕੋ ਹੀ ਇੱਕ ਮਾਹਿਰ ਫਿਲਮ ਫੈਸਟੀਵਲ ਹੈ, ਜਿਹੜਾ ਕਿ ਹਰ ਸਾਲ ਉਹਨਾਂ ਦਾ ਫੈਸਟੀਵਲ ਸਦਰਨ ਕੈਲੀਫੋਰਨੀਆ ਆਉਂਦਾ। ਹੁਣ ਉਹਨਾਂ ਨੇ ਚੰਡੀਗੜ੍ਹ ਵੀ ਕਰਦੇ ਨੇ, ਲੰਡਨ, ਬ੍ਰਿਟਿਸ਼ ਕੋਲੰਬੀਆ, ਪੂਰੀ ਦੁਨੀਆ ਦੇ ਵਿੱਚ ਇੱਕ ਫਿਲਮ ਫੈਸਟੀਵਲ ਹੈਗਾ। ਤੇ ਜਿਹੜਾ ਚੈਪਮਨ ਦੇ ਵਿੱਚ ਹੁੰਦਾ ਆ, ਉਹਦੇ ਵਿੱਚ ਕੀ ਹੈ ਕਿ ਕਾਫੀ ਜਿਹੜੇ ਉੱਥੇ ਦੇ ਸਟੂਡੈਂਟਸ ਨੇ ਜਾਂ ਸਟੂਡੈਂਟ ਜਿਹੜੇ ਗ੍ਰੈਜੂਏਟ ਹੋਣ ਲੱਗੇ ਨੇ, ਅਮਰੀਕਨ ਸਟੂਡੈਂਟਸ ਨੇ, ਇਹ ਸਿੱਖ ਇਹ ਸਿੱਖ ਕਹਾਣੀਆਂ ਬਾਰੇ ਪਿਕਚਰ ਬਣਾਉਂਦੇ ਨੇ। ਲਾਈਵ ਐਕਸ਼ਨ, ਐਨੀਮੇਸ਼ਨ ਹੋ ਗਈ, ਲੰਬੀ ਪਿਕਚਰਾਂ ਹੋ ਗਈਆਂ, ਛੋਟੀਆਂ ਹੋ ਗਈਆਂ। ਉਹਨਾਂ ਦੀ ਟ੍ਰੇਨਿੰਗ ਹੋ ਰਹੀ ਹੈ। ਉਹ ਟ੍ਰੇਨਿੰਗ ਦਾ ਬਸ ਇਹ ਹੈ ਕਿ ਤੁਸੀਂ ਸਿੱਖ ਕਹਾਣੀਆਂ ਦੱਸਣੀਆਂ ਨੇ। ਉਹ ਰਾਇਨ ਤੇ ਮੇਰਾ ਮੁਲਾਕਾਤ ਉੱਥੇ ਹੋਈ ਸੀ। ਉਹ ਰੈਂਡਮਲੀ ਅਸਾਈਨ ਹੋ ਗਿਆ ਸੀ ਉਹਨੂੰ ਪ੍ਰੋਜੈਕਟ ਤੋਂ, ਨਿਊਯਾਰਕ ਜਾ ਤੇ ਇੱਕ ਫੋਲੋ ਕਰੇ ਇੱਕ ਸਿੱਖ ਬੰਦਾ ਹੈਗਾ ਜਿਹੜਾ ਕਿ ਕੈਪਟਨ ਅਮਰੀਕਾ ਡਰੈਸ ਅਪ ਹੁੰਦਾ ਹੈ। ਸੋ ਉਹਨਾਂ ਨੇ ਪਹਿਲੀ ਵਾਰ ਇੱਕ ਛੋਟੀ ਡਾਕੂਮੈਂਟਰੀ ਬਣਾਈ ਸੀ, ਰੈਡ ਵਾਈਟ ਐਂਡ ਬੀਅਰਡ, ਜਿਹੜੀ YouTube ਦੇ ਉੱਤੇ ਕਾਫੀ ਉਹਦਾ ਸਕਸੈਸ ਮਿਲਿਆ ਸੀ। ਸੋ ਰਾਇਨ, ਤਿੰਨ ਜਣਿਆਂ ਨੇ ਬਣਾਈ ਸੀਗੀ। ਸੋ ਰਾਇਨ ਨੂੰ ਲੱਗਾ ਵੀ ਮੈਂ ਨਾ Vishavjit ਦੀ ਕਹਾਣੀ ਨੂੰ ਫੋਲੋ ਕਰਨਾ। ਉਹਨੇ ਕੀਤਾ ਫੋਲੋ। ਸਾਡਾ ਕੁਝ ਸਾਲ ਸਾਡੀ ਗੱਲਬਾਤ ਨਹੀਂ ਹੋਈ, ਮੇਰੀ ਕਹਾਣੀ ਫੋਲੋ ਕਰਦਾ ਰਿਹਾ। ਫਿਰ ਉਹਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੇ ਕੋਲ ਆ ਕੇ ਕਿਹਾ, Vishavjit, ਵੀ ਮੈਂ ਤੇਰੀ ਕਹਾਣੀ ਪੂਰੀ ਨਾ ਲਾਈਫ ਕਹਾਣੀ ਦੱਸਣਾ ਚਾਹੁੰਦਾ। ਪਹਿਲੀ ਪਿਕਚਰ ਅਸੀਂ ਸਿਰਫ ਤੇਰਾ ਜਿਹੜਾ ਕੈਪਟਨ ਅਮਰੀਕਾ ਦਾ ਥੋੜਾ ਜਿਹੜਾ ਤੁਹਾਡੀ ਪਰਫਾਰਮੈਂਸ ਆਰਟ ਹੈ ਉਹਦੇ ਬਾਰੇ ਵੀ ਬਣਾਈ ਸੀ, ਹੁਣ ਪੂਰੀ ਅਸੀਂ ਲਾਈਫ ਕਹਾਣੀ ਦੱਸਣੀ ਹੈ। ਮੈਂ ਕਿਹਾ ਠੀਕ ਹੈ। ਫਿਰ ਅਸੀਂ ਸੋਚ ਰਹੇ ਸੀ ਵੀ you know life ਕਹਾਣੀ ਦੱਸਣੀ ਬੜੀ ਕਿੱਦਾਂ ਅਸੀਂ ਦੱਸੀਏ। ਸੋ ਅਸੀਂ ਡਿਸਾਈਡ ਕੀਤਾ ਸੀ ਅਸੀਂ ਐਨੀਮੇਸ਼ਨ ਬਣਾਵਾਂਗੇ, ਲਾਈਵ ਐਕਸ਼ਨ ਨਹੀਂ ਬਣਾਵਾਂਗੇ, ਕਿਉਂਕਿ ਮੇਰੀ ਕਹਾਣੀ ਦੇ ਵਿੱਚ ਦੋ ਬੜੇ ਵੱਡੀ ਟ੍ਰੈਜਡੀਜ਼ ਦਾ ਹੱਥ ਹੈਗਾ। ਇੱਕ ਹੈਗਾ ਚੁਰਾਸੀ ਦਾ ਘੱਲੂਘਾਰਾ ਤੇ ਦੂਜਾ ਹੈਗਾ ਨੌ ਗਿਆਰਾਂ ਜਿਹੜਾ ਕਾਂਡ ਅਮਰੀਕਾ ਦੇ ਵਿੱਚ ਹੋਇਆ ਸੀ, ਜਿੱਥੇ ਹੁਣ ਮੈਂ ਨਿਊਯਾਰਕ ਸ਼ਹਿਰ ਦੇ ਵਿੱਚ ਰਹਿੰਦਾ। ਇਹਨਾਂ ਨੂੰ ਲਾਈਵ ਐਕਸ਼ਨ ਦੇ ਵਿੱਚ ਦੱਸਣਾ ਬੜਾ ਇੱਕ ਚੈਲੰਜ ਹੈਗਾ ਉਹਦਾ, ਰਾਈਟ? ਤੁਸੀਂ ਇਹਨਾਂ ਬਾਰੇ ਆਪਣੀ ਪਿਕਚਰਾਂ ਬਣਾ ਸਕਦੇ ਹੈਗੇ। ਸੋ ਅਸੀਂ ਅਸੀਂ ਐਨੀਮੇਸ਼ਨ ਕਰਾਂਗੇ ਤਾਂ ਕਿ ਥੋੜਾ ਬਹੁਤ ਨਾ ਉਹਦੇ ਵਿੱਚ ਕ੍ਰੀਏਟਿਵ ਫਰੀਡਮ ਥੋੜਾ ਹੁੰਦਾ ਆ ਤੇ ਥੋੜਾ ਗ੍ਰਾਫਿਕ, ਥੋੜੀ ਜਿਹੜੀ ਨੇਚਰ ਹੁੰਦੀ ਹੈ, you know ਜਿਸ ਤਰ੍ਹਾਂ ਟ੍ਰੈਜਡੀ ਨੂੰ ਦਿਖਾਣਾ, ਥੋੜੀ ਇੰਨੀ ਇੰਨੀ ਭਿਆਨਕ ਨਹੀਂ ਹੁੰਦੀ ਕਿ ਜਿੱਥੇ ਲੋਕੀ ਦੇਖ ਕੇ ਕਹਿਣ ਬਈ ਯਾਰ ਇਹ ਤਾਂ ਇਹ ਤਾਂ ਕੀ ਸਾਨੂੰ ਦਿਖਾ ਰਿਹਾ ਹੈ।
I want to know ਕਿ ਤੁਹਾਡੀ ਜਰਨੀ ਕਿੱਦਾਂ ਰਹੀ ਸਿੱਖ ਅਮਰੀਕਨ ਨੂੰ ਬਣਾਉਣ ਦੀ। ਆਬਵੀਅਸਲੀ ਐਨੀਮੇਸ਼ਨ ਬਣਾਉਣ 'ਚ ਟਾਈਮ ਲੱਗਦਾ, there is lot of creativity ਜੋ ਤੁਸੀਂ ਵਿੱਚ ਪਾਉਂਦੇ ਹੋ, and also with that and marketing perspective 'ਤੇ ਕਿੱਦਾਂ ਇਹ ਮੂਵੀ ਅੱਗੇ ਆਈ ਲੋਕਾਂ ਵਿੱਚ।
ਜੀ, ਯਾ ਐਨੀਮੇਸ਼ਨ ਬਹੁਤ ਬਹੁਤ ਮਿਹਨਤ, ਅਸੀਂ ਸਾਰੇ ਦੇਖਦੇ ਹਾਂ, ਸਾਨੂੰ ਪਸੰਦ ਹੁੰਦੀ ਹੈ ਟੀਵੀਆਂ ਤੇ ਵੱਡੀ ਸਕਰੀਨ ਤੇ। ਤੇ ਅਸੀਂ ਜਦੋਂ ਸ਼ੁਰੂ ਡਿਸਾਈਡ ਕੀਤਾ ਵੀ ਅਸੀਂ ਐਨੀਮੇਸ਼ਨ ਬਣਾਉਣੀ, ਸਭ ਤੋਂ ਪਹਿਲਾਂ ਕੀ ਹੁੰਦਾ, ਤੁਸੀਂ ਇੱਕ ਨਾ ਕਹਾਣੀ ਦਾ ਸੋਰਟ ਆਫ ਇੱਕ ਸਮਰੀ ਤਿਆਰ ਕਰਦੇ ਹੋ, ਫਿਰ ਤੁਸੀਂ ਇੱਕ ਸਟੋਰੀ ਬੋਰਡ ਆਰਟਿਸਟ ਨੂੰ ਹਾਇਰ ਕਰਦੇ ਹੋ ਜਿਹੜਾ ਕਿ ਉਸ ਕਹਾਣੀ ਨੂੰ ਥੋੜ੍ਹਾ ਪੜ੍ਹ ਕੇ ਕੁਝ ਪਿਕਚਰਾਂ ਬਣਾਉਂਦਾ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਉਹ ਕੀਤਾ। ਰਾਇਨ ਦਾ ਇੱਕ ਯਾਰ ਹੈਗਾ ਨੇਟ, ਬਹੁਤ ਜ਼ਬਰਦਸਤ ਉਹਨੇ ਕੰਮ ਕੀਤਾ। ਉਹਨੇ ਕੁਝ ਪੇਜ ਦੇ ਨਾ ਡਰਾਇੰਗਸ ਬਣਾਈਆਂ ਬਹੁਤ ਸੋਹਣੀਆਂ। ਉਹ ਕੰਪਿਊਟਰ ਨਹੀਂ ਯੂਜ਼ ਕਰਦਾ, ਉਹ ਸਿਰਫ ਪੇਪਰ ਯੂਜ਼ ਕਰਦਾ। ਸੋ ਉਹਨੂੰ ਲੱਗਾ ਟਾਈਮ, ਕਈ ਮਹੀਨਾ ਲੱਗ ਗਏ, ਬਟ ਬਹੁਤ ਵਧੀਆ ਕੰਮ ਕੀਤਾ। ਉਹ ਸਟੋਰੀ ਬੋਰਡਸ ਨੂੰ ਲੈ ਕੇ ਅਸੀਂ ਐਨੀਮੇਸ਼ਨ ਕੰਪਨੀ ਨੂੰ ਦਿੱਤੇ। ਐਨੀਮੇਸ਼ਨ ਕੰਪਨੀ ਜਿਹੜੀ ਆਸਟ੍ਰੇਲੀਆ 'ਚ ਹੈਗੀ, ਉਹ ਪੰਦਰਾਂ ਬੰਦੇ ਛੇ ਮਹੀਨੇ ਲੱਗੇ ਇੱਕ ਦਸ ਮਿੰਟ ਦੀ ਪਿਕਚਰ ਨੂੰ ਬਣਾਉਣ ਲਈ। ਹੰਡਰਡਸ ਆਫ ਆਵਰਸ, ਬਹੁਤ ਮਹਿੰਗੀ ਹੁੰਦੀ ਹੈ animation. I'll give an example, ਜਿਹੜੀ ਪਿਛਲੇ ਸਾਲ ਨਾ ਇੱਕ ਸੋਨੀ ਐਨੀਮੇਸ਼ਨ ਦੀ ਪਿਕਚਰ ਆਈ ਸੀ ਸਪਾਈਡਰਮੈਨ ਸਪਾਈਡਰਵਰਸ, ਜਿਹੜੀ ਕਿ ਕਾਈਂਡ ਆਫ is based ਇਨ, ਉਹਦੇ ਕੁਝ ਮੁੰਬਈ ਹੈਟਨ ਵੀ ਹੈਗਾ, ਕੁਝ ਬੰਬੇ ਦੇ ਸੀਨਸ ਵੀ ਹੈਗੇ ਨੇ, ਮੁੰਬਈ ਦੇ ਸੀਨਸ। ਉਸ ਪਿਕਚਰ ਨੂੰ ਬਣਾਉਣ ਲਈ ਉਹਨਾਂ ਨੂੰ ਪੰਜ ਛੇ ਸਾਲ ਲੱਗੇ ਸੀ ਔਰ ਹਜ਼ਾਰ ਐਨੀਮੇਟਰਸ ਨੇ ਕੰਮ ਕੀਤਾ ਸੀ ਬ੍ਰਿਟਿਸ਼ ਕੋਲੰਬੀਆ, ਵੈਨਕੂਵਰ ਦੇ ਵਿੱਚ, ਕੈਨੇਡਾ ਤੇ ਮੁੰਬਈ ਦੇ ਵਿੱਚ ਐਨੀਮੇਟਰਸ। ਐਨੀਮੇਸ਼ਨ ਟੈਕਨੋਲੋਜੀ ਹੋਣ ਦੇ ਬਾਵਜੂਦ ਬਹੁਤ ਟਾਈਮ ਲੱਗਦਾ, ਪੈਸੇ ਲੱਗਦੇ ਨੇ। ਸੋ ਸਾਨੂੰ ਇੱਕ ਇੱਕ ਤਾਂ ਇਹ ਬਣੀ ਪਿਕਚਰ। ਮਾਰਕੀਟਿੰਗ ਕਰਨ ਲਈ ਉਹ ਇੱਕ ਫਿਰ ਇੱਕ ਵੱਖਰਾ ਧੜਾ ਹੁੰਦਾ ਹੈਗਾ। ਵੀ ਵਰ ਫੋਰਚੂਨੇਟ, ਅਸੀਂ ਇੱਕ ਪੀਆਰ ਫਰਮ ਹਾਇਰ ਕੀਤੀ, ਲੰਡਨ ਦੇ ਵਿੱਚ ਬੇਸਡ ਹੈਗੀ ਹੈ, ਜਿਹੜੇ ਸਿਰਫ ਸ਼ਾਰਟ ਫਿਲਮ ਦੇ ਉੱਤੇ ਫੋਕਸ ਕਰਦੇ ਨੇ। ਉਹਨਾਂ ਨੇ ਸਾਨੂੰ ਕਵਰੇਜ ਦਵਾਈ, you know Good Morning America U S ਦੇ ਵਿੱਚ, Forbes and C N N. So we were lucky ਕਿ ਇਸ ਪਿਕਚਰ ਨੂੰ ਕਾਫੀ ਨਿਊਜ਼ ਮੀਡੀਆ ਵੱਲੋਂ ਕਵਰੇਜ ਮਿਲੀ। ਤੇ ਕੁਝ ਮਹੀਨਿਆਂ ਦੇ ਬਾਅਦ ਉਸੀ ਪੀਆਰ ਫਰਮ ਨੇ ਗੁਨੀਤ ਮੋਂਗਾ ਕਪੂਰ ਨੂੰ ਅਪਰੋਚ ਕੀਤਾ, ਜਿਨ੍ਹਾਂ ਨੇ ਕਿ ਪਿਛਲੇ ਸਾਲ, ਉਸ ਤੋਂ ਪਿਛਲੇ ਸਾਲ ਜਦੋਂ ਪਿਕਚਰ ਆਈ ਸੀ, ਪਿਛਲੇ ਸਾਲ ਪਿਛਲੇ ਸਾਲ ਮਾਰਚ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ, ਉਹਨਾਂ ਨੇ ਇੱਕ ਸ਼ਾਰਟ ਲਾਈਵ ਐਕਸ਼ਨ ਡਾਕੂਮੈਂਟਰੀ ਦੇ ਵਿੱਚ ਗੁਨੀਤ ਮੋਂਗਾ ਕਪੂਰ ਨੇ ਐਲੀਫੈਂਟ ਵਿਸਪਰਰ ਲਈ ਆਸਕਰ ਜਿੱਤਿਆ ਸੀ। ਤਾਂ ਉਹ ਜਾਣਦੀ ਸੀ ਸਾਡੀ ਪੀਆਰ ਫਰਮ। ਉਹਨਾਂ ਨੇ ਉਹਨਾਂ ਨੇ ਪਿਕਚਰ ਦਿਖਾਈ, ਕੁਝ ਹਫ਼ਤੇ ਲੱਗੇ, ਗੁਨੀਤ ਬੜੀ ਬਿਜ਼ੀ ਸੀ, ਉਹਨੇ ਇਵੈਂਚੁਅਲੀ ਪਿਕਚਰ ਦੇਖੀ, ਬਹੁਤ ਪਸੰਦ ਆਈ, ਕਹਿੰਦੀ ਹਾਂਜੀ ਮੈਂ ਐਗਜ਼ੀਕਿਊਟਿਵ ਪ੍ਰੋਡਿਊਸਰ ਬਣਾਂਗੀ। ਐਗਜ਼ੀਕਿਊਟਿਵ ਪ੍ਰੋਡਿਊਸਰ ਬਣ, ਉਹਨੇ ਉਹ ਜਾਣਦੀ ਹੈ ਵਿਕਾਸ ਖੰਨਾ ਨੂੰ, ਉਹ ਯਾਰ ਨੇ। ਉਹਨੇ ਪਿਕਚਰ ਭੇਜੀ ਵਿਕਾਸ ਨੂੰ ਕਿ ਵੀ ਤੂੰ ਦੇਖ, ਬੜੀ ਜ਼ਬਰਦਸਤ ਪਿਕਚਰ ਹੈ, ਮੈਂ ਇਹਦੀ ਐਗਜ਼ੀਕਿਊਟਿਵ ਪ੍ਰੋਡਿਊਸਰ ਬਣ ਰਹੀ ਹਾਂ, ਤੂੰ ਵੀ ਆ ਜਾ। ਉਹਨੇ ਦੇਖੀ, ਉਹਨੂੰ ਇੱਕਦਮ ਪਸੰਦ ਆਈ, ਕਹਿੰਦਾ ਹਾਂਜੀ ਮੈਂ ਵੀ ਔਨ ਬੋਰਡ ਹੈਗਾ। ਤੇ ਫੋਨ ਤੇ ਗੱਲ ਹੋਈ ਤੇ ਮੈਨੂੰ ਮੈਨੂੰ ਪਤਾ ਸੀ ਵਿਕਾਸ ਖੰਨਾ ਬਾਰੇ, ਬਟ ਇੰਨਾ ਨਹੀਂ ਪਤਾ ਸੀ। ਅੰਮ੍ਰਿਤਸਰ ਤੋਂ ਹੈਗਾ, ਉੱਥੇ ਤਾਂ ਜੰਮਿਆ ਪਲਿਆ ਤੇ ਉਹ ਉਹਦੀ ਵੀ ਆਪਣੀ ਕਹਾਣੀ ਹੈ। ਜਦੋਂ ਚੁਰਾਸੀ ਦਾ ਕਾਂਡ ਹੋਇਆ ਸੀ ਜੂਨ ਦੇ ਵਿੱਚ, ਉਹਦੇ ਦਾਦੀ ਜੀ ਉਹਨੂੰ ਲੈ ਕੇ ਗਏ ਸੀ ਜਦੋਂ ਕਿ ਪਰਕਰਮਾ ਸਾਫ਼ ਹੋ ਰਹੀ ਸੀਗੀ। ਸੋ ਇੱਕ ਉਹ ਉਸ ਵਕਤ ਤੋਂ ਸਾਨੂੰ ਕਹਾਣੀਆਂ ਦੱਸਦਾ ਹੈ। ਨੌ ਗਿਆਰਾਂ ਤੋਂ ਬਾਅਦ ਉਹਨੇ ਇੱਕ ਲੰਗਰ ਕਰਾਇਆ ਸੀ ਟਾਈਮ ਸਕੁਅਰ ਦੇ ਵਿੱਚ, ਉਹ ਇੱਕ ਉਹਦੀ ਹੋਰ ਕਹਾਣੀ ਹੈਗੀ ਹੈ। ਸੋ ਉਹ ਦੋਨੋਂ ਆਏ, ਉਹਨਾਂ ਨੇ ਫਿਰ ਇਸ ਪਿਕਚਰ ਨੂੰ ਹੋਰ ਵੀ ਐਂਪਲੀਫਾਈ, ਉਹਨਾਂ ਨੇ ਬਹੁਤ ਹਾਕਾ ਲਾਇਆ ਵੀ ਅਸੀਂ ਨੋਮੀਨੇਸ਼ਨ ਤੱਕ ਜਾਈਏ। ਸੋ ਅਸੀਂ ਕੁਆਲੀਫਾਈ ਤਾਂ ਹੋ ਗਏ ਸੀਗੇ, ਬਟ you know ਉਹਨਾਂ ਨੇ ਕਾਫੀ ਮੀਡੀਆ ਦੇ ਵਿੱਚ ਕਾਫੀ ਕਵਰੇਜ ਹੋਈ ਸੀਗੀ, ਉਹਨਾਂ ਰਾਹੀਂ ਹੋਰ ਬਹੁਤ ਲੋਕਾਂ ਨੂੰ ਰੀਚ ਆਊਟ ਕੀਤੀ ਸੀ। ਸੋ you know ਉਹਨਾਂ ਦੀ ਬੜੀ ਮਿਹਨਤ ਸੀਗੀ, ਮੈਂ ਉਹਨਾਂ ਨੂੰ ਬੜਾ ਸ਼ੁਕਰਗੁਜ਼ਾਰ ਹੈਗਾ। ਉਹਨਾਂ ਨੇ ਬੜਾ ਪ੍ਰੇਮ ਪਿਆਰ you know ਪਾ ਕੇ ਉਹਨਾਂ ਨੇ ਬੜੀ ਮਿਹਨਤ ਲਾਈ ਹੈਗੀ ਹੈ।